ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਹੋ ਮੁੰਡੇ ਪਹੁੰਚ ਗਿਆ ਕੰਮ ਤੇ, ਤੇ ਹੋ ਗਈ ਆ ਸਵੇਰ ਤੇ ਬਹੁਤ ਜ਼ਿਆਦਾ ਅੱਜ ਹੈਗਾ ਮਾਈਨਸ ਦੇ ਵਿੱਚ ਟੈਂਪਰੇਚਰ ਸਾਡਾ -3 ਡਿਗਰੀ ਮਿਲਾਦਾ।
ਕਰਨਾ ਉਹ ਉਧਰ
ਤੇ ਅਸੀਂ ਸੋਚਿਆ ਵੀ ਕਿਉਂ ਨਾ ਪਹਿਲਾਂ ਅੱਗ ਬਾਲੀ ਜਾਵੇ, ਅੱਗ ਹੱਥ ਹੁੱਥ ਸੇਕੇ ਆ, ਸਰੀਰ ਗਰਮ ਕੀਤਾ ਜਾਵੇ, ਫੇਰ ਬਾਕੀ ਕੰਮ ਦੇਖਦੇ ਆ ਨਾ।
ਇਹ ਕੰਮ ਹੋਣਾ ਹੀ ਤਾਂ ਹੈ।
ਤਾਂ ਗਵਾਂਢੀਆਂ ਨੇ ਬਾਬੇ ਉਧਰ ਆਲੂ ਬੀਜ ਤੇ
ਭੈਣ ਵਿੱਚ ਪਾਣੀ ਖੜਾ, ਇਹ ਸਾਲੇ ਹੋਣਗੇ।
ਪਾਣੀ ਇੱਥੇ ਕੋਈ ਨਹੀਂ, ਗਵਾਂਢੀ ਅੱਗੇ ਬਹੁਤ ਲੰਘ ਗਿਆ ਆਪਣੇ ਤੋਂ, ਤਾਂ ਆਪਾਂ ਕੁਛ ਨਹੀਂ ਬੀਜਿਆ ਗਿਆ ਜੀ।
ਭੈਣ ਵੇਖ ਆਲੂ ਹੋ ਜਾਣਗੇ ਯਾਰ ਇੱਥੇ।
ਹੈਂ, ਆਲੂ ਹੋ ਜਾਣੇ ਆ, ਆਲੂ ਹੋਣ ਨੂੰ ਇੱਥੇ ਕੀ ਆ।
ਵੇਖ ਲੈ, ਇੱਕ ਵਾਰੀ ਵਾਹਿਆ ਇਹਨੇ ਭੈਣ ਚੋਦ।
ਵਿੱਚ ਝਾੜੀਆਂ ਦੇ ਦਿਖਾਉਣ ਦੇ ਆਲੂ ਉਵੇਂ ਸਿੱਟੇ ਪਏ ਆ, ਉੱਤੇ ਦਿਖੀ ਜਾਂਦੇ ਆਲੂ, ਉਹ ਵੀ ਆਲੂ ਹੀ ਜਾਂਦੇ ਨੇ। ਤੇ ਉਧਰ ਰਾਣੇ ਹੋਣੀ ਅੱਗ ਸੇਕੀ ਜਾਂਦੇ ਆ ਪੂਰੇ।
ਇਹਨੇ ਕੱਢੀਆਂ ਕੱਢੀਆਂ ਖੇਲਾਂ ਹੋਣੀਆਂ ਇਹਨੇ, ਮਗਰ ਕੱਢੀਆਂ ਖੇਲਾਂ ਹੀ ਹੋਣੀਆਂ ਇਹਨੇ ਮਗਰ ਜਦੋਂ ਮੀਂਹ ਪਿਆ ਨਾ, ਹੋਰ ਕੀ, ਉਹ ਜਿੱਦਣ ਟੁੱਟ ਗਈਆਂ ਖੇਲਾਂ
ਹੈਂ, ਉਹ ਖੇਤ ਟੁੱਟ ਗਿਆ ਮੀਂਹ ਪਏ ਦਾ ਨਾ।
ਤਾਂ ਦੇਖਦੇ ਉੱਤੇ।
ਅੱਗ ਸਵਾਰ ਕੇ ਮਚਾਓ ਯਾਰ, ਹੱਥ ਸੇਕੀ ਪੂਰਾ।
ਪਾ ਦੋ ਕੁ ਡੰਡੇ ਵਿੱਚ।
ਡੰਡੇ ਨੂੰ ਤੇਲ ਪਾਇਆ, ਤੇਲ ਕੰਮ ਹੀ ਨਹੀਂ ਕਰਦਾ।
ਗਿੱਲੇ ਨੇ ਯਾਰ ਸਾਰੇ ਹੀ। ਕਿਉਂ? ਇਹ ਤੇ ਕੱਚਾ ਹੋ ਗਿਆ।
ਇਧਰ ਮੁੰਡੇ ਲੱਗੇ ਪਏ -2 ਦੇ ਵਿੱਚ, ਪਰ ਕਹਿੰਦੇ ਵੀ ਹੁਣ ਸਾਨੂੰ ਲੱਗਦੀ ਆ ਗਰਮੀ।
ਜਿੰਨੇ ਮਰਜ਼ੀ
ਐ ਮੁੰਡਾ ਗਰਮੀ ਲੱਗਦੀ ਆ?
ਉਹ ਜ਼ਿਆਦਾ ਗਰਮੀ।
ਜਦੋਂ ਠੰਡ ਕੰਮ ਕਰਨ ਲੱਗਦੇ ਸੀ ਉਦੋਂ ਲੱਗਦੀ ਸੀ ਇਹਨਾਂ ਨੂੰ ਠੰਡ, ਜਦੋਂ ਕੰਮ ਤੋਂ ਘਰੋਂ ਆਏ ਸੀ ਹਨਾ। ਪਰ ਹੁਣ ਮੁੰਡੇ ਕੱਪੜੇ ਮਾਰੀ ਜਾਂਦੇ ਲਾਹ ਲਾ। ਮੈਂ ਨਾ ਠੰਡ ਦੇ ਵਿੱਚ ਰਾਣੇ ਕੰਮ ਆ ਵਧੀਆ ਰਹਿੰਦਾ ਹਨਾ, ਕੇਰਾਂ ਬੰਦੇ ਨੂੰ ਲੱਗਦਾ ਵੀ ਕਿੱਧਰ।
ਹਾਂ, ਸਭ ਤੋਂ ਔਖਾ ਕੰਮ ਹੈ ਰੂਫ ਦਾ ਠੰਡ 'ਚ।
ਹਾਂ, ਮੈਂ ਨਾ ਨੀਆਂ ਦਾ ਕੰਮ ਸਭ ਤੋਂ ਵਧੀਆ ਸਿਆਲਾਂ 'ਚ, ਠੰਡ ਨਹੀਂ ਲੱਗਦੀ।
ਬਸ ਠੰਡ ਲੱਗ ਹੀ ਨਹੀਂ ਸਕਦੀ, ਪੂਰਾ ਦਿਨ ਲੱਗਿਆ ਰਹੇ,
ਹਾਂ, ਹੁਣ ਮੁੰਡਾ ਭੋਰਾ ਠੰਡ ਨੇ ਐ ਪੂਰੇ ਗਰਮ ਹੋਏ ਬੈਠੇ।
ਨਾ ਪਸੀਨਾ ਆਉਣਾ।
ਆਹ ਮੁੰਡਾ ਮੈਕਸੀਕੋ ਵਾਲਾ, ਸ਼ੁਕਰ ਆ ਨਹੀਂ ਗਿਆ ਅਮਰੀਕਾ, ਬੰਦੇ ਨੇ ਅਮਰੀਕਾ ਜਾਣਾ ਸੀ ਮਹੀਨਾ ਪਹਿਲਾਂ।
ਇਹ ਬਚ ਗਿਆ।
ਇਹਦਾ 20 ਲੱਖ 40 ਲੱਖ ਬਚ ਗਿਆ।
ਬਚ ਗਿਆ ਇੱਥੇ, ਹੁਣ ਇੰਗਲੈਂਡ ਆ ਗਿਆ, ਇੱਥੇ ਸਹੀ ਹੈ।
ਹਾਂ, ਆਹ ਸਾਡੇ ਬੰਦੇ ਇੱਕ ਦਾ 40 ਲੱਖ ਬਚ ਗਿਆ। ਤੇ ਹੋਰ ਮੁੰਡਿਓ, ਮੁੰਡਾ ਆਪਾਂ ਸ਼ੀਸ਼ਾ ਤੋੜਨਾ ਅੱਜ, ਮੁੱਕੀ ਨਾਲ ਦੇਖਣਾ।
ਤੋੜ ਲਾਂਗੇ, ਤੋੜ ਦਾਂਗੇ ਸ਼ੀਸ਼ਾ।
ਵੈਸੇ ਇਹ ਸ਼ੀਸ਼ੇ ਦੂਜੇ ਸ਼ੀਸ਼ੇ 'ਚ ਫਰਕ ਹੁੰਦਾ ਹਨਾ, ਇਹ ਹਾਰਡ ਹੁੰਦਾ।
ਇਹ ਬਹੁਤ ਹਾਰਡ ਹੁੰਦਾ।
ਦੇਖਦੇ ਆਪਾਂ ਮੁੱਕੀ ਮਾਰ ਕੇ ਦੇਖਣਾ ਟੁੱਟਦਾ ਕਿ ਨਹੀਂ।
ਇਹ ਉਹ ਸ਼ੀਸ਼ਾ ਥੋੜੀ ਆ।
ਹਾਂ, ਚਲ ਆਪਾਂ ਕਰਾਂਗੇ ਟਰਾਇਲ,
ਮਾਮਾ ਸ਼ਾਵਰ ਟਰੀ ਦਾ, ਸ਼ਾਵਰ ਟਰੀ ਆਪਾਂ ਕਿਵੇਂ ਖਿੱਚ ਕੇ ਮਾਰੀਦਾ, ਟੁੱਟਦਾ ਨਹੀਂ ਤੇ ਪੈ ਚੂਰ ਚੂਰ ਹੋ ਜੇ।
ਦੇਖਦੇ ਹਾਂ ਜਾਂ ਮੇਰਾ ਹੱਥ ਟੁੱਟ ਜੂ ਜਾਂ ਫਿਰ ਸ਼ੀਸ਼ਾ ਟੁੱਟੂ। ਤੁਹਾਨੂੰ ਲਾਈਵ ਦਿਖਾਵਾਂਗੇ ਸ਼ੀਸ਼ਾ ਕਿਦਾਂ ਟੁੱਟਦਾ।
ਜੇ ਨਾ ਟੁੱਟਿਆ ਫਿਰ ਪਿੱਕ ਮਾਰ ਕੇ ਤੋੜ ਦਾਂਗੇ। ਇਹ ਸੱਟ ਤੇ ਵੱਜਣੀ ਨਾ ਫਿਰ ਹੱਥ ਤੇ ਗੁੱਸਾ ਤੇ ਆਉਣਾ ਹੀ ਆ ਸ਼ੀਸ਼ੇ ਤੇ, ਫਿਰ ਪਿੱਕ ਮਾਰਾਂਗੇ।
ਆਹੋ ਇਹ ਤਾਂ ਹੈ। ਪੜ ਦੋ ਪੜ ਦੋ ਦਵਾ ਦਾ ਪੜ ਦੋ। ਅੱਜ ਲਾਸਟ ਨਹੀਂ ਆ ਆਪਣੀ, ਆਪਾਂ ਕੱਲ ਨੂੰ ਹੋਰ ਕੰਮ ਤੇ ਜਾਣਾ ਬਾਅਦ ਚੋਂ।
ਇਹ ਬਸ ਅਸੀਂ ਦੋ ਕੁ ਦਿਨ ਹੀ ਕਰਨੇ ਹਫਤੇ ਦੇ ਕੰਮ ਨਹੀਂ, ਫਿਰ ਅਸੀਂ ਥੱਕ ਜਾਂਦੇ ਆ।
ਹਾਂਜੀ ਮਿੱਤਰੋ, ਰੈਡੀ ਹੋ ਗਿਆ ਕੈਟਰਿੰਗ ਵਾਸਤੇ। ਮੈਂ ਨਾ ਗੱਲਬਾਤ ਓਕੇ ਆ, ਬਹਿਰੇ ਜਮਾਂ ਪਾ ਕੇ ਵੇਟਰ ਬਣ ਗਿਆ।
ਓਏ ਇਹਨੂੰ ਜਮੀ ਸ਼ਰਮ ਨਹੀਂ ਓਏ।
ਲੈ ਤੂੰ ਕੀ ਸ਼ਰਮ ਵਾਲੀ ਕਿਹੜੀ ਗੱਲ ਹੈ ਇਹਦੇ ਚ?
ਸ਼ਰਮ ਤੁਹਾਨੂੰ ਹੈਗੀ?
ਆਪ ਵੇਟਰ ਪੁਣਾ ਕਰਦੇ ਹਾਂ।
ਤੈਨੂੰ ਸ਼ਰਮ ਤੈਨੂੰ ਸ਼ਰਮ ਨਹੀਂ?
ਲੈ ਆਹ ਬੰਦਾ ਸ਼ਰਮ ਆਂਦਾ।
ਓਏ
ਸੁੱਖੀ ਇੰਡੀਆ 5000 ਰੁਪਿਆ ਲੈ ਕੇ ਆਉਣਾ ਮੈਂ 5 ਘੰਟਿਆਂ ਵਿੱਚ। ਇੰਡੀਆ ਇੱਕ ਦਿਨ ਤੱਕ ਨਾ 1000 ਰੁਪਿਆ, 700-800 ਰੁਪਿਆ। ਬਾਬੇ ਆਹ ਬੰਦੇ ਮੰਨਦੇ ਸ਼ਰਮ। ਉਹ ਚਾਹ ਨਾ ਡਲਾ ਦੀ।
ਚਲੋ ਚੰਗਾ, ਜਾਓ ਫਿਰ, ਭੱਜੋ।
ਸੁੱਖੀ ਦੱਸ, ਮੱਛੀ ਖਾਣੀ ਆ, ਚਿਕਨ ਖਾਣਾ, ਬੱਕਰਾ ਖਾਣਾ?
ਓਏ ਸੁੱਖੀ, ਚੱਲ ਭੁੱਕੀ ਦਾ ਕਾਰਡ ਕਿੱਥੇ ਪਿਆ? ਕਾਰਡ ਲਾ ਲਈ ਥੋੜਾ ਜਿਹਾ ਪਿਆ, ਤੂੰ ਰਹਿਣ ਦੇ।
ਲੈ ਲੈ, ਆ ਵੇਖ ਲਓ।
ਥੋੜਾ ਜਿਹਾ ਗੱਡੀ ਚਮਚੀ ਲਾ ਲਈਏ।
ਥੱਕ ਥੱਕ ਜਾਂਦਾ ਸੁੱਖੀ ਉੱਥੇ।
ਚੱਕੀ। ਥੱਕ ਜਾਂਦਾ ਬੰਦਾ।
ਇਹ ਬੰਦੇ ਥੱਕ ਜਾਂਦੇ ਤਾਂ ਇਹ ਭਾਲਦੇ ਆ ਮਾਲ। ਆਪਾਂ ਇੱਕ ਚਾਹ ਵਾਲੇ ਬੰਦੇ ਚਾਹ ਪੀ ਲਈ ਆ।
ਖੋਲੀ ਮੜੀ ਇਹ 'ਚ ਹੈਗਾ ਕਾਰਡ ਜਾ।
ਫਿਰ ਉੱਥੇ ਖਾ ਲੈਣੀ ਮੱਛੀ ਮੁੱਛੀ।
ਕਾਰਡ ਇਹਦੇ ਵਿੱਚ ਹੁਣ ਤੈਨੂੰ ਗਿਆ।
ਹਾਂਜੀ ਮਿੱਤਰੋ, ਵੇਟਰ ਹੋ ਗਏ ਤਿਆਰ, ਸਾਡੀ ਬਾਹਰ ਵੇਟਿੰਗ ਹੋ ਰਹੀ ਆ, ਵੇਟਰ ਹੋਣੀ ਚੱਲੇ ਆ। ਜੇ ਆਪਾਂ ਹੁਣ ਭਾਂਡੇ ਭੁੰਡੇ ਮਾਂਜਾਂਗੇ ਤਾਂ ਹੀ ਕੱਲ ਨੂੰ ਸੁੱਖੀ ਬਿਜ਼ਨਸ ਕਰਾਂਗੇ। ਓ ਸੁੱਖੀ, ਆਪਾਂ ਇੰਡੀਆ ਕਿਵੇਂ ਬਿਜ਼ਨਸ ਕਿੱਦਾਂ ਕਰਾਂਗੇ? ਆਪਾਂ ਵੇਟਰਾਂ ਨੂੰ ਕਿੱਦਾਂ ਕਿਹਾ ਕਰਾਂਗੇ ਬਾਈ ਇਦਾਂ ਕਰੋ, ਆਹ ਟੇਬਲ ਇਦਾਂ ਸਾਂਭੋ, ਠੀਕ ਆ ਕਿ ਨਹੀਂ? ਸੋ ਪਹਿਲਾਂ ਵੇਟਰ ਪੁਣਾ ਕਰੋ ਆਪਾਂ, ਫੇਰ ਹੀ ਆਪਾਂ ਆਪਦੇ ਥੱਲੇ ਵੇਟਰ ਰੱਖ ਸਕਦੇ ਆ, ਫੇਰ ਹੀ ਆਪਾਂ ਉਹਨਾਂ ਨੂੰ ਦੱਸ ਸਕਦੇ ਆ ਵੀ ਇਦਾਂ ਕੈਟਰਿੰਗ ਕਰਨੀ ਆ। ਇੰਡੀਆ ਉਂਡੀਆ ਜਾ ਕੇ ਆਪਾਂ ਵੀ ਕੈਟਰਿੰਗ ਠੇਕੇ ਫੜਿਆ ਕਰਾਂਗੇ, ਕੰਮ ਕਰਾਇਆ ਕਰਾਂਗੇ। ਤੇ ਮੈਂ ਨਾ ਹੁਣ ਬਾਹਰ ਬੰਦੇ ਮਿਲਾਉਣਾ ਮੈਂ ਜਾ ਕੇ, ਵੈਨ ਆ ਗਈ ਆਪਣੀ ਚੱਕਣ ਵਾਲੀ।
ਉਹਨੂੰ ਬੰਦ ਨਹੀਂ ਕਰਨਾ ਹੈਗਾ।
ਲਾਣਾ ਸਮਾਨ ਉਹ ਭੈਣ ਟੋਡੇ ਖਾਈ ਜਾਂਦੇ ਆ, ਚਲ ਆਪਾਂ ਨੂੰ ਕੋਈ ਨਹੀਂ।
ਸਾਲਾ ਬਲਾ ਹੋ ਗਿਆ ਮੈਂ। ਓਏ ਨਾ ਚਾੜੀ ਓਏ।
ਉਹ ਕੀ ਆ?
ਨਾ।
ਲੈ।
ਨਾ ਚਾੜੀ।
ਹਾਂ ਵੀ। ਡਰਦੇ, ਚੱਲ ਚੱਲ ਗਿਆ, ਆਪਾਂ ਜੈਕਟ ਪਾ ਲਈਏ। ਹਾਂਜੀ ਵੀ ਇੱਕ ਦਿਹਾੜੀ ਲਾਇਆ ਸੀ ਤੇ ਦੂਜੀ ਲਾਉਣ ਚੱਲੇ ਆ।
ਚਾਬੀ ਦੇਖ ਲੈ ਕਿਤੇ।
ਚਾਬੀ ਇਹ ਕਾਲੇ ਕੋਲ ਹੈਗੀ ਆ ਤੇ ਆਪਾਂ ਹੈਗੇ ਆ ਵੇਟਰਾਂ ਦੇ ਮੈਨੇਜਰ। ਆਪਾਂ ਦੇਖਣਾ ਜਾ ਕੇ ਵੀ ਕਿੰਨੇ ਟੇਬਲ ਟੂਬਲ ਸੱਜ ਗਏ ਜਾ ਕੇ, ਕਿੰਨੇ ਨਹੀਂ ਸੱਜੇ। ਤੇ ਪਹਿਲਾਂ ਮੈਂ ਕਹਿ ਬੈਠਾ ਦੂਜਾ ਮੈਨੇਜਰ ਆ, ਉਹ ਮੈਨੇਜਰ ਨਹੀਂ, ਉਹ ਆਪਣੇ ਤੋਂ ਥੱਲੇ ਆ, ਸਾਡੇ ਮੈਨੇਜਰ ਇੱਕ। ਹੁਣ ਆਪਾਂ ਵੈਨ 'ਚ ਜਾਂਦੇ ਆ।
ਐ ਕਰੀ, ਗੱਲ ਸੁਣ, ਮੀਟ ਨਾ ਨਹੀਂ, ਮੱਛੀ ਲਈ ਬਸ।
ਆਪਣਾ ਹਾਂ ਮੀਟ ਮੂਟ ਲਿਆਵਾਂ?
ਡੱਬਾ ਪਾ ਲਿਆ ਚ ਓਏ,
ਕੱਲੀ ਮੱਛੀ?
ਮੀਟ ਤਾਂ ਬਥੇਰਾ। ਹਾਂ, ਕੱਲੀ ਮੱਛੀ ਲੈ ਜਾ।
ਡੱਬਾ ਪਾ ਲਿਆ।
ਡੱਬਾ ਪਾਤਾ, ਡੱਬਾ ਪਾਤਾ, ਮਾਲ ਬੱਚਾ ਫੁੱਲ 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 ਲੈ ਕੇ ਆਉਣਾ। ਚਲੋ ਦੇਖਣਾ ਪੋਏ ਕੁੜੀ ਚੋਦੋਂ ਪੌੜੀਆਂ ਦੇ ਇੱਥੇ।
ਮੱਛੀ ਲੈ।
ਹਾਂਜੀ ਆ ਹੈਗਾ ਬਹਿਰਾਂ ਸਰਦਾਰ ਨੂੰ ਮੈਂ ਕਹਿ ਰਿਹਾ ਸੀ, ਇਹ ਸਾਡਾ ਮੇਨ ਸਰਦਾਰ ਆ ਬਹਿਰਿਆਂ ਦਾ। ਤੇ ਪੈਲਸ 'ਚ ਅਸੀਂ ਪਹੁੰਚ ਚੁੱਕੇ ਆ। ਆਹ ਵਿਚਾਰਾ ਮੇਰੇ ਵਰਗਾ ਹੀ ਆ।
ਸਰਦਾਰ ਦੇ ਨੀਚੇ।
ਇਹ ਸਰਦਾਰ ਆ ਸਾਡਾ ਤੇ ਪੈਲਸ ਦੇ ਬਾਹਰ ਬੈਠੇ ਆ ਸਰਦਾਰ।
ਸਰਦਾਰ ਜੀ, ਕਬ ਸ਼ੁਰੂ ਹੋਗਾ ਕੰਮ?
ਇਹਦਾ 7 ਵਜੇ ਟਾਈਮ ਥੋੜਾ ਰਹਿ ਗਿਆ, ਮੈਨੂੰ ਲੱਗਦਾ ਰਹਿ ਗਏ 15 ਮਿੰਟ ਰਹਿ ਗਏ।
7 ਵਜੇ।
ਇਹਦਾ ਕੰਮ, ਇਹਦੇ ਕੋਲ ਇੱਕ ਕੰਮ ਹੈ ਬਸ, ਇਹ ਜਿਹਦਾ ਡਾਂਸਰ ਪਾਰਟੀ ਨਾਲ ਵੀਡੀਓ ਵੇਖਦਾ, ਹੋਰ ਕੁਝ ਨਹੀਂ ਵੇਖਦਾ ਇਹ। ਤੇ ਪੈਲਸ ਦੇ ਵਿੱਚ ਬਾਹਰ ਬੈਠੇ ਆ, ਸਾਡੀ ਮਰਸੈਡੀ ਦੇ ਵਿੱਚ ਮਰਸੈਡੀ ਵੈਨ ਆ। ਤੇ ਬਸ ਪਹੁੰਚ ਗਏ ਸਮਝ ਲਓ। ਅੱਗੇ ਅੱਗੇ ਦਿਖਾਉਣਾ ਮੈਂ ਕੀ ਸੀਨ ਬਣਦਾ। ਲੋ ਜੀ ਵੇਟਰ ਤਿਆਰ ਹੋ ਰਹੇ, ਦੇਖ ਲੈ ਬੋਆਂ ਲਾ ਰਹੇ ਆ ਮੁੰਡੇ, ਸਿਰਾ ਕਰਾਈ ਜਾਂਦੇ ਕਹਿੰਦੇ ਐਂਡ ਗੱਲਬਾਤ ਆ। ਇੰਡੀਆ ਪਵਾਂ ਭਾਂਡੇ ਨਾ ਮਾਂਜੇ, ਹੁਣ ਇੱਥੇ ਵੇਖ ਲਓ ਚੌਂਚੇ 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 ਸਾਫ਼ ਕਰੀ ਜਾਂਦੇ ਆ, ਵੇਖ ਲਾ ਲੈ
ਚਮਚੇ ਘੱਟ ਤਾਂ ਨਹੀਂ ਹੈਗੇ ਨਾਲੇ।
ਚੌਂਚੇ ਗਿਣੀ ਜਾਂਦਾ, ਚੌਂਚੇ ਇੱਕ ਵੀ ਘੱਟ ਨਹੀਂ ਹੋਣਾ ਚਾਹੀਦਾ।
ਓਏ ਸੁੱਖੀ ਨੂੰ ਪੁੱਛ ਲੈ ਕੇ ਚਮਚਾ ਤਾਂ ਨਹੀਂ ਘੱਟ ਹੈਗਾ।
ਲਓ ਜੀ ਕਹਿੰਦੇ ਪਾਰਟੀ ਓਵਰ ਹੋ ਗਈ ਆ, ਮੁੰਡੇ ਕੁਰਸੀਆਂ ਇਕੱਠੀਆਂ ਕਰੀ ਜਾਂਦੇ ਆ। ਉਹ ਫਿਰਦਾ ਕਾਲਾ।
ਇਹ ਆ ਕਹਿੰਦੇ ਬਹਿਰਾ, ਇਹ ਸੰਗਰੂਰ ਏਰੀਆ ਪਟਿਆਲੇ ਦਾ ਕਹਿੰਦੇ ਬਹਿਰਾ, ਇਹ ਪਟਿਆਲੇ ਏਰੀਏ ਦਾ, ਪਟਿਆਲੇ ਦਾ ਸਪੈਸ਼ਲ ਕੈਟਰਿੰਗ ਕਰਨ ਆਇਆ ਕਹਿੰਦੇ, ਵੇਟਰ ਪੁਣਾ ਕਰਨ ਆਇਆ ਇੱਥੇ। ਬਹਿ ਜਾ ਬਹਿ ਜਾ ਕਰਾਈ ਪਈ ਆ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਜੀ। ਤੇ ਆਪਾਂ ਆ ਗਿਆ ਰਾਤ ਕੈਟਰਿੰਗ ਲਾ ਕੇ। ਕਈ ਬੰਦੇ ਸੰਡੇ ਵੀ ਨਹੀਂ ਛੱਡਦੇ, ਉਹ ਬੈਠੇ ਆ ਆਮਲੇਟ ਬਣਾਈ ਜਾਂਦੇ ਬਈ। ਜਿਨ੍ਹਾਂ ਨੇ ਸੁੱਖੀ, ਜਿਨ੍ਹਾਂ ਨੇ ਕਮਾਈਆਂ ਕਰਨੀਆਂ ਦੇਖ ਲਾ, ਉਹ ਵੇਖ ਲੈ, ਉਹ ਖੜੇ ਰਸੋਈ 'ਚ। ਝੁਕੇ ਧਰਤੀ ਨੂੰ ਸਲਾਮ।
ਹਾਂ, ਜਿਹਨੇ ਇੰਨੇ ਜੋਗੇ ਕਰੇ ਦਿਹਾੜੀਆਂ ਜੋਗੇ।
ਆਏ ਆ ਆਇਆ ਵੀ ਜਿਹਨੇ ਸੁੱਖੀ, ਜਿਹਨੇ ਕਮਾਈ ਕਰਨੀ ਆ, ਤੁਹਾਡੇ ਲਏ ਆ ਕਰਜ਼ੇ ਅਸਲ 'ਚ ਤੁਹਾਨੂੰ ਆਉਂਦੀਆਂ ਗੱਲਾਂ। ਉਹਦਾ ਜਿਹਦੇ ਕਰਜ਼ੇ ਨਹੀਂ ਲਏ, ਵੇਖ ਅਗਲਾ ਖੜਾ ਕਿ ਨਹੀਂ?
ਤਿਆਰ ਹੋਇਆ ਨਾ।
ਹਾਂ, ਕੰਪਨੀ ਜੈਕਟ ਪਾ ਕੇ ਦੇਖ ਉਹ ਖੜਾ ਅਗਲਾ ਸੰਡੇ ਵੀ। ਉਧਰ ਇੱਕ ਚਾਚਾ ਆਪਣਾ, ਉਹ ਵੀ ਟੈਨਸ਼ਨ ਫਰੀ ਆ, ਉਹਦੇ ਵੀ ਕਰਜ਼ੇ ਲਏ ਆ, ਉਹਦਾ ਪਿਆ ਅਗਲਾ ਟੌਰ ਨਾਲ। ਇਹ ਵੀ ਆਏਂ ਆ ਜਿਹਨਾਂ ਨੇ ਮਿਹਨਤ ਕਰਨੀ ਹੁੰਦੀ ਆ, ਮੰਗਾਂ ਦੇ ਪੁੱਤ ਇਦਾਂ ਬਈ। ਅਗਲੇ ਵੇਖ ਖੜੇ, ਆਮਲੇਟ ਬਣ ਗਿਆ, ਚਾਹ ਬਣ ਗਈ, ਚਲੋ ਜੀ ਹੁਣ ਤੁਰ ਪੈਣਾ ਕੰਮ ਨੂੰ। 10,000 ਦਿਹਾੜੀ ਪਾ ਕੇ ਆ ਜਾਣੀ ਸ਼ਾਮ ਨੂੰ। ਸੁੱਖੀ ਆ।
ਕੱਲ 200 ਕੁੱਟੀ ਵਿੱਕੀ, ਕੱਲ 200 ਪਾਉਂਡ ਕੁੱਟਿਆ ਭੈਣ।
ਹਾਂ, 20,000 ਰੁਪਈਆ ਬਣਾਇਆ ਸੁੱਖੀ ਕੱਲ ਉਹਨੇ।
26,000 ਬਣ ਗਿਆ।
ਹਾਂ, ਦਿਨ ਦਾ 26,000 ਰੁਪਈਆ ਦੱਸ।
ਵਿੱਕੀ ਨੇ ਤਾਂ 105 ਕ ਕੁੱਟੀ ਆ।
ਤੈਨੂੰ ਟਿੱਪ ਜ਼ਿਆਦਾ ਮਿਲ ਗਈ।
ਮੇਰੀ ਦਿਹਾੜੀ ਵੱਧ ਆ ਨਾ, ਮੈਂ ਬੌਸ ਆ ਇਹਨਾਂ ਦਾ।
ਇੱਕ ਇਹ ਗਾਫਾ ਨਾ ਸੁੱਖੀ, ਤੈਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ।
ਫਿਰ ਤੈਨੇ ਬੂਟ ਬਦਲ ਕੇ ਕਾਹਤੋਂ ਨਹੀਂ ਪਾਏ? ਫਿਰ ਗਾਫੇ ਵਾਲੇ ਕਾਹਤੋਂ ਨਹੀਂ ਪਾ ਕੇ ਗਏ?
ਸੁੱਖੀ ਬੂਟ ਤਾਂ ਹੈਗੇ ਚਾਚੇ ਵਾਲੇ ਬਹੁਤ ਵਧੀਆ ਗਾਫਾ, ਪਰ ਇਹ ਡਰ ਲੱਗਦਾ ਕਿ ਪੈਰ ਪੂਰ ਨਾ ਮਿੱਧਾਂ ਉੱਥੇ।
ਬੜੇ ਜ਼ਿਆਦੇ ਰਹੇ।
ਇਹ ਚਾਚੇ ਦਾ ਆਉਣਾ ਨਹੀਂ, ਨੰਬਰ ਹੀ ਬਾਹਲਾ ਵੱਡਾ ਸੁੱਖੀ, 12 ਨੰਬਰ ਆ।
ਹਾਂ, ਇਹ
ਚਾਚਾ ਖੜਪ ਖੜਪ ਮਾਰੂਗਾ ਹੁਣ।
ਇਹ ਤਾਂ ਉਹੀ 200 ਪਾਉਂਡ ਲਾਇਆ ਆ।
200 ਰੁਪਏ ਦੇ ਗੁੱਚੀ ਦੇ ਆ।
200 ਪਾਉਂਡ ਲਾ ਕੇ ਆਇਆ ਉਦੋਂ। ਇਹਦਾ ਸਪੈਸ਼ਲ ਲਿਆਇਆ ਕਹਿੰਦਾ।
ਕਿੱਥੋਂ? ਮੈਕਸੀਕੋ ਤੋਂ,
ਮਾਰਕੀਟ ਚੋਂ ਪਤਾ ਨਹੀਂ ਕਿੱਥੋਂ ਲਿਆਇਆ।
ਲੰਡਨ ਵਾਲੀ ਮਾਰਕੀਟ ਚੋਂ ਲਿਆਇਆ ਹੈ।
ਹੂੰ
ਮੈਂ ਦੀ ਆ ਗਏ। ਕਾਲੇ ਆਮਲੇਟ ਬਣ ਗਿਆ ਕਿ ਨਹੀਂ?
ਬਣ ਗਿਆ, ਬਣ ਗਿਆ।
ਇੰਨਾ ਚਿਰ ਤੂੰ ਵੀ ਪੈ ਵੱਖਰਾ ਸ਼ੈਫ ਬਣਿਆ ਫਿਰਦਾ।
ਦੇਸੀ ਘੀ ਬੜੀ ਜੋਤ ਨੇ ਆਮਲੇਟ ਬਣਾਇਆ ਤਾ।
ਕਾਲੇ ਹੁਕਮ ਦੇ ਆ ਇਹਨਾਂ ਨੂੰ ਬਈ ਕੀ ਕੀ ਕਰਨਾ ਅੱਜ ਘਰੇ।
ਮੇਰੇ ਆਉਂਦੇ ਨੂੰ ਇੱਕ ਇੱਕ ਟਾਇਲ ਤੇ ਇੰਨਾ ਕੁ ਦਾਗ ਵੀ ਨਾ ਹੋਵੇ ਕਿਸੇ ਤੇ।
ਸੁੱਖੀ ਗੱਲ ਸੁਣ ਲਾ, ਕੰਨ 'ਚ ਪਾ, ਉਹ ਉਸਤਾਦ ਆ, ਮਾਲਕ ਆ ਘਰ ਦਾ ਉਹ।
ਹੂੰ
ਜੇ ਮਾੜੀ ਟਾਇਲ ਰਹਿ ਗਈ ਨਾ ਕਿਸੇ ਪਾਸੋਂ ਬਈ ਕਮੀ, ਤੇ ਕਾਲੇ ਆ ਕੇ
ਘਰ ਚੋਂ ਕੱਢ ਦੇਣਾ ਮੈਂ ਜੋ।
ਇੱਕ ਰੰਗ ਦੀ ਬਾਲਟੀ ਵੀ ਲਿਆਈ ਆਥਣੇ ਫਿਰ।
ਤੇਰਾ ਸਮਝਾ ਦੇ, ਘਰ ਚੋਂ ਮੈਂ
ਸਣੇ ਟੇਚੀ।
ਸੜੇ ਟੇਚੀ ਸਾਰਾ ਕੁਝ ਵਗਾ ਕੇ ਮਾਰੂੰਗਾ ਥੱਲੇ।
ਰੱਖ ਕੇ ਨਹੀਂ ਉਹ ਟੇਚੀ ਚਲਾ ਕੇ ਮਾਰਨੇ ਆ ਥੱਲੋਂ ਉੱਤੇ ਖੜ ਕੇ ਪੌੜੀਆਂ ਤੋਂ।
ਉਹ ਪਰਾਂ ਦੀ ਡਸਟਬਿਨ ਕੋਲੇ ਛੱਡ ਦਾਂਗੇ, ਉਹ ਪੌੜੀ ਚੜ੍ਹ ਕੇ।
ਹਾਂ।
ਸਿੱਧਾ ਹੀ ਡਸਟਬਿਨ ਕੋਲੇ ਜਾ।
ਤੇ ਆ ਗੀਤ ਲਾਉਣਾ ਮੈਂ ਤੇ ਮੇਰਾ ਟੇਚੀ।
ਆਹੋ।
ਕਈ ਵਾਰ ਇਹਦੇ ਸਾਹਮਣੇ ਪੌੜੀ ਨਹੀਂ?
ਹਾਂ।
ਉਹ ਚੜ੍ਹ ਕੇ ਉਹ ਸਿੱਧਾ ਹੀ ਡਸਟਬਿਨ ਉਹਦੇ ਕੋਲੇ ਜਾਵੇ, ਸਕਿੱਪ ਕੋਲੇ।
ਸਿੱਧਾ ਹੀ?
ਹਾਂ।
ਕੱਪੜੇ ਸਿੱਧਾ ਸਕਿੱਪ ਚ, ਤੇ ਗੱਦਾ ਵੀ ਛੱਡ ਦੇ ਸਕਿੱਪ 'ਚ ਹੀ।
ਹੋਰ।
ਆਪੇ ਪੈ ਜਾ ਕਰੂ ਸਕਿੱਪ ਦੇ ਉੱਤੇ ਗੱਦਾ ਰੱਖ ਕੇ।